ਤੇ ਗੰਦੀਆਂ ਗਾਲਾਂ ਕੱਢੀਆਂ, ਫਿਰ ਮੇਰੇ ਹੱਥੀਂ ਪਿਆ ਵਾ, ਫਿਰ ਆਂਦਾ ਕੁੱਤੀ ਚੂੜੀ ਨਾ ਹੋਵੇ ਤੇ ਤੇ ਵਾਹਵਾ ਗੱਲਬਾਤ ਹੋਈ। ਫਿਰ ਮੈਂ ਆਪਣੇ ਮੁਲਾਜ਼ਮਾਂ ਨੂੰ ਸੱਦਿਆ ਦਫ਼ਤਰੋਂ।
ਸਫਾਈ ਯੂਨੀਅਨ ਜਿੰਦਾਬਾਦ, ਸਫਾਈ ਯੂਨੀਅਨ ਜਿੰਦਾਬਾਦ, ਸ਼ਹੀਦ ਮੁਰਦਾਬਾਦ, ਸ਼ਹੀਦ ਮੁਰਦਾਬਾਦ, ਸਫਾਈ ਯੂਨੀਅਨ ਜਿੰਦਾਬਾਦ, ਸ਼ਹੀਦ ਮੁਰਦਾਬਾਦ, ਸ਼ਹੀਦ ਮੁਰਦਾਬਾਦ। हमसे टकराएगा चूर चूर हो जाएगा, जो हमसे टकराएगा हो जाएगा। ਵਾਲਮੀਕ ਸ਼ਕਤੀ ਅਮਰ ਰਹੇ, ਵਾਲਮੀਕ ਸ਼ਕਤੀ ਅਮਰ ਰਹੇ, ਵਾਲਮੀਕ ਏਕਤਾ ਜਿੰਦਾਬਾਦ, ਸ਼ਕਤੀ ਅਮਰ ਹੈ। ਯੂਨੀਅਨ ਕੁੱਟਮਾਰ ਕਰਨ ਵਾਲਾ ਮੁਰਦਾਬਾਦ, ਯੂਨੀਅਨ ਦੇ ਕੁੱਟਮਾਰ ਕਰਨ ਵਾਲਾ ਮੁਰਦਾਬਾਦ, ਸ਼ਹੀਦ ਮੁਰਦਾਬਾਦ, ਸ਼ਹੀਦ ਮੁਰਦਾਬਾਦ।
ਤੁਸੀਂ ਦੇਖ ਰਹੇ ਹੋ KHABAR PUNJAB TV ਤੇ ਮੈਂ ਹਾਂ ਕਪਿਲ ਗਿੱਲ। ਅੱਜ ਪਹੁੰਚ ਚੁੱਕੇ ਹਾਂ ਪੱਟੀ ਦੇ ਵਿੱਚ, ਜਿੱਥੇ ਸਫਾਈ ਕਰਮਚਾਰੀਆਂ ਦੀ ਕੁੱਟਮਾਰ ਤੇ ਗਾਲੀ ਗਲੋਚ ਕਰਨ ਦਾ, ਜਾਤੀ ਸੂਚਕ ਸ਼ਬਦ ਬੋਲਣ ਦਾ ਮਾਮਲਾ ਸਾਹਮਣੇ ਆਇਆ ਹੈ। ਪਿੱਛੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਇਸ ਵਕਤ ਸਫਾਈ ਕਰਮਚਾਰੀ ਜਿਹੜੇ ਅਹ, ਜਿਨ੍ਹਾਂ ਨੂੰ ਉਹਨਾਂ ਦਾ ਕਹਿਣਾ ਕਿ ਸਾਨੂੰ ਪ੍ਰਸ਼ਾਸਨ ਵੱਲੋਂ ਕੋਈ ਜਿਹੜਾ ਇਨਸਾਫ ਨਹੀਂ ਮਿਲਿਆ, ਤੇ ਗੱਲਬਾਤ ਕਰਾਂਗੇ ਸਫਾਈ ਕਰਮਚਾਰੀਆਂ ਨਾਲ ਆਖਿਰ ਕੀ ਸਾਰਾ ਮਾਮਲਾ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਕੱਪੜੇ ਜਿਹੜੇ ਸਾਰੇ ਪਾਟੇ ਹੋਏ ਨੇ। ਇਹ ਮੇਡ ਨੇ, ਸਫਾਈ ਕਰ- ਕਰਮਚਾਰੀਆਂ ਦੇ ਜਿਹੜੇ ਮੇਡ ਨੇ, ਉਹਨਾਂ ਦੇ ਨਾਲ ਵੀ ਹੱਥੋਂ ਪਾਈ ਹੋਈ ਹੈ। ਇੱਕ ਮਹਿਲਾ ਦੀ ਕੁੱਟਮਾਰ ਦਾ ਵੀ ਮਾਮਲਾ ਸਾਹਮਣੇ ਆਇਆ ਹੈ। ਗੱਲਬਾਤ ਕਰਦੇ ਹਾਂ। ਹਾਂਜੀ ਭਾਜੀ, ਕੀ ਨਾਂ ਜੀ ਤੁਹਾਡਾ?
ਰਾਮ ਲਾਲ ਜੀ।
ਅ, ਕੀ ਮਾਮਲਾ ਸਾਰਾ ਹੋਇਆ, ਕਿਸ ਤਰੀਕੇ ਨਾਲ ਜਿਹੜੇ ਕੱਪੜੇ ਪਾਟੇ ਆ, ਕੀ ਗੱਲ ਸੀ?
ਇਹ ਆਪਣੇ ਲੇਡੀਜ਼ ਉੱਥੇ ਆਪਣੇ ਪੰਦਰਾਂ ਵਾਰਡ 'ਚ ਗਈ ਸਫਾਈ ਕਰਨ ਤੇ ਉੱਥੇ ਲੇਡੀਜ਼ ਨਾਲ ਇੱਕ ਬੰਦਾ ਸੀ ਤੇ ਉਹਨੇ ਗਾਲੀ ਗਲੋਚ ਕੀਤਾ ਤੇ ਉਹਨੇ ਮੈਨੂੰ ਫੋਨ ਕੀਤਾ ਤੇ ਮੈਂ ਉੱਥੇ ਗਿਆ ਵੇਖਣ ਮੌਕੇ ਤੇ, ਤੇ ਉਹਨੂੰ ਮੈਂ ਸਮਝਾਉਣ ਲੱਗਾ ਤੇ ਉਹ ਕਹਿੰਦਾ ਮੈਂ ਵੀਪੀ ਵੀਆਈਪੀ ਆ। ਮੈਂ ਵੀਆਈਪੀ ਵਾਲੇ ਤੇਰੇ ਕਰਤੂਤਾਂ ਨਹੀਂ ਲੱਗਦੀਆਂ, ਨਾ ਤੇਰਾ ਲੱਗਦਾ ਹੀ ਆ ਵੀ ਤੂੰ ਵੀਆਈਪੀ ਵਾਲਾ ਕੰਮ ਕਰਦਾ ਮੈਂ ਕੋਈ। ਇਸੇ ਗੱਲੋਂ ਮੇਰੇ ਨਾਲ ਠਾਹ ਤਾ ਪਿਆ। ਉਹਨੇ ਮੈਨੂੰ ਕੁੜੀ ਦੀ ਗਾਲ ਕੱਢ ਤੇ ਆਪਾਂ ਆਪਾਂ ਫਿਰ ਗਾਲੀ ਗਲੋਚ ਕੀਤਾ, ਚਪੇੜਾਂ ਹੀ ਮਾਰੀਆਂ ਬੂਥੇ।
ਹੂੰ ਤੇ ਕੱਪੜੇ ਕੁਪੜੇ ਫਿਰ ਤੁਹਾਡੇ ਕਿਦਾਂ ਪਾਟੇ?
ਉਹ ਜਦੋਂ ਹੱਥੋਂ ਹੱਥੋਂ ਪਾਈ ਹੋਏ ਫਿਰ ਕੱਪੜੇ ਤੇ ਪੱਟ ਨੇ।
ਜਿਹੜੀ ਲੇਡੀਜ਼ ਦੇ ਗਲ ਪਏ ਆ, ਉਹਦੇ ਵੀ ਸੱਟਾਂ ਲੱਗੀਆਂ ਕੋਈ?
ਉਹਦੇ ਅੱਖ ਤੇ ਸੱਟ ਸੁੱਟ ਲੱਗੀ ਕੋਈ।
ਤੇ ਇਸ ਸੰਬੰਧੀ ਕੋਈ ਦਰਖਾਸਤ ਦਿੱਤੀ ਗਈ ਤੁਹਾਡੇ ਵੱਲੋਂ?
ਦਰਖਾਸਤ ਦਿੱਤੀ ਥਾਣੇ ਆਈ, ਥਾਣੇ ਵਾਲਾ ਪਰ ਕੋਈ ਸੁਣਵਾਈ ਨਹੀਂ ਕੀਤੀ ਚੱਜ ਨਾਲ ਸਾਡੀ।
ਹੂੰ
ਜਿਹੜਾ ਮੁਜਰਮ ਉਹਨੂੰ ਲਾ ਕੇ ਭਾ ਕੇ ਸਭ ਕੁਝ ਫੋਨ ਤੇ ਆਉਂਦੇ, ਉਹ ਉੱਥੇ ਵੀ ਮਾੜਾ ਚੰਗਾ ਬੋਲੀ ਜਾਂਦਾ ਸੀ। ਪੁਲਿਸ ਵਾਲਿਆਂ ਨੇ ਕੋਈ ਗੱਲਬਾਤ ਨਹੀਂ ਕੀਤੀ, ਕੋਈ ਨਾ ਕਾਰਵਾਈ ਉਹ ਜਿਹੀ ਕੀਤੀ।
ਤੇ ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਜੇ ਨਾ ਸੁਣਨਗੇ ਸਵੇਰ ਤੱਕ ਤੇ ਸਵੇਰੇ ਹੜਤਾਲ ਵੀ ਹੋਊਗੀ, ਸਾਰਾ ਕੁਝ ਹੋਊਗਾ। ਥਾਣੇ ਜਾ ਕੇ ਹੋਰ ਕੁੱਤੇ ਖਾਣੀ ਕਰਾਂਗੇ, ਪੁਲਿਸ ਦੀ ਵੀ, ਸਾਰਿਆਂ ਦੀ ਕਰਾਂਗੇ।
ਬਿਲਕੁਲ, ਸਾਡੇ ਨਾਲ ਨੌਜਵਾਨ ਜੁੜੇ ਨੇ, ਗੱਲਬਾਤ ਕਰਾਂਗੇ, ਕਿਉਂਕਿ ਸਫਾਈ ਕਰਮਚਾਰੀ ਜਿਹੜਾ ਸਵੇਰ ਤੋਂ ਲੈ ਕੇ ਜਿਹੜਾ ਸ਼ਹਿਰ ਦੀ ਸਫਾਈ ਕਰਦਾ ਹੈ, ਗੰਦ ਚੁੱਕਦਾ ਹੈ, ਫਿਰ ਵੀ ਸਫਾਈ ਕਰਮਚਾਰੀਆਂ ਨੂੰ ਜਿਹੜਾ ਗਾਲੀ ਗਲੋਚ ਕੀਤਾ ਜਾਂਦਾ ਹੈ, ਕੁੱਟਮਾਰ ਕੀਤੀ ਜਾਂਦੀ ਹੈ, ਪਰ ਪ੍ਰਸ਼ਾਸਨ ਦੀ ਢਿੱਲੀ ਕਾਰਗੁਜ਼ਾਰੀ ਜਿਹੜੀ ਦੇਖਣ ਨੂੰ ਮਿਲੀ, ਅਜੇ ਤੱਕ ਇਨਸਾਫ ਨਹੀਂ ਮਿਲਿਆ। ਗੱਲਬਾਤ ਕਰਾਂਗੇ। ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਜੀ ਬਿੰਨੀ ਆ ਜੀ।
ਕੀ ਮਾਮਲਾ ਕੀ ਹੈ ਸਾਰਾ ਜਿਹੜਾ ਅੱਜ ਜਿਹੜਾ ਸਾਰੇ ਸਫਾਈ ਕਰਮਚਾਰੀ ਇਕੱਠੇ ਹੋਏ ਨੇ?
ਸਾਰੇ ਸਾਡੇ ਮਤਲਬ ਮੇਡ ਹੈਗੇ ਨੇ, ਇਹਨਾਂ ਦੀ ਡਿਊਟੀ ਦਾ ਮਤਲਬ ਲਾਉਂਦੇ ਆ ਇਹ। ਇਹਨਾਂ ਨੇ ਪੰਦਰਾਂ ਵਾਰਡ ਚ ਬੀਬੀ ਭੇਜੀ, ਬੀਬੀ ਦਾ ਨਾਂ ਹੈਗਾ ਜੀ ਮਨਜੀਤ ਕੌਰ। ਉਹਨਾਂ ਦੇ ਨਾਲ ਮਤਲਬ ਗਾਲੀ ਗਲੋਚ ਕੀਤਾ ਗਿਆ। ਉਹਨਾਂ ਦਾ ਨਾਮ ਕੀ ਸੀ ਜੀ?
ਸ਼ਹੀਦ ਸ਼ਹੀਦ ਕਹਿੰਦੇ ਜੇ।
ਹੂੰ
ਤੇ ਉਹਨੇ ਕਿਹਾ ਜੀ ਮਤਲਬ ਮੇਰੇ ਗ- ਬੂਹੇ ਤੇ ਗਾੜੀ ਝਾੜੂ ਮਾਰ, ਤੇ ਉਹਨੇ ਕਿਹਾ ਮੈਂ ਸਫਾਈ ਕਰਮਚਾਰੀ ਨੇ ਵੀ ਮੇਰੀ ਇੱਥੇ ਮਤਲਬ ਡਿਊਟੀ ਨਹੀਂ ਹੈਗੀ, ਜੇ, ਇਹ ਮਤਲਬ ਮੇਰੇ ਅੰਡਰ ਏਰੀਆ ਨਹੀਂ ਆਉਂਦਾ, ਜਿਨ੍ਹਾਂ ਦੇ ਅੰਡਰ ਆਉਂਦਾ ਤੁਸੀਂ ਉਹਨਾਂ ਨੂੰ ਮਤਲਬ ਫੋਨ ਕਰ ਦਿਓ ਇੰਚਾਰਜ ਉਹਨਾਂ ਨੂੰ ਤੇ ਦਫ਼ਤਰੇ। ਮਤਲਬ ਉਹਨਾਂ ਨੇ ਜੀ ਅੱਗੇ ਉਹ ਗਾਲੀ ਗਲੋਚ ਕੀਤਾ ਬੀਬੀ ਦੇ ਨਾਲ, ਸਾਡੀ ਜਿਹੜੀ ਮਤਲਬ ਮੈਂ ਹਾਂਜੀ, ਮਹਿਲਾ ਕਰਮਚਾਰੀ, ਤੇ ਉਹਨਾਂ ਨੂੰ ਕੁੜੀ ਅਹ, ਕੁੱਤੀ ਚੂੜੀ ਕਿਹਾ ਉਹਨੇ ਬੰਦੇ ਨੇ, ਨਾਲ ਉਹਨਾਂ ਗਾਲੀ ਗਲੋਚ ਕੀਤਾ ਤੇ ਉਹਦੇ ਚਪੇੜਾ ਵੀ ਮਾਰੀ ਆ।
ਮਹਿਲਾ ਕਰਮਚਾਰੀ।
ਸਾਡੇ ਮੇਅਰ ਸਾਹਿਬ ਗਏ, ਇਹਨਾਂ ਦੇ ਵੀ ਇਹ ਹੱਥੋਂ ਪਾਈ ਹੋਏ, ਗਲ ਪਏ ਆ। ਉਹਨਾਂ ਨੇ ਕਿਹਾ ਜੀ ਦਾਤਰ ਲਿਆਓ, ਪਿਸਟਲ ਲਿਆਓ। ਅਸੀਂ ਮਤਲਬ ਸਾਰੀ ਯੂਨੀਅਨ ਇਕੱਠੀ ਹੋ ਕੇ ਗਈ ਆ ਜੀ ਅਹ, ਥਾਣੇ, ਸਾਡੀ ਕੋਈ ਸੁਣਵਾਈ ਨਹੀਂ ਹੋਈ ਸਰ। ਮੁਲਾ- ਮੁਲਾਜ਼ਮ ਜਿਹੜੇ ਆ ਉਹਨਾਂ ਨੂੰ ਲਾਗੇ ਬਿਠਾ ਕੇ ਕੋਲਡ ਡਰਿੰਕ ਤੇ ਪਿਲਾ ਰਹੇ ਆ ਵੀ ਉਹ ਮੁਜਰਮ ਬੰਦਾ, ਉਹਨੂੰ ਕੁਰਸੀ ਤੇ ਬਿਠਾਇਆ ਸੀ, ਢਾਈ ਤਿੰਨ ਸੌ ਬੰਦਾ ਗਏ, ਸਾਡੀ ਸੁਣਵਾਈ ਨਹੀਂ ਹੋਈ। ਅਸੀਂ ਇਹੋ ਚਾਹੁੰਦੇ ਵੀ ਸਾਨੂੰ ਸ- ਇਨਸਾਫ ਦਿੱਤਾ ਜਾਵੇ ਸਾਨੂੰ।
ਜੇ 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 ਇਨਸਾਫ ਪ੍ਰਸ਼ਾਸਨ ਜਲਦੀ ਨਹੀਂ ਦਿੰਦਾ ਤੇ ਅਗਲਾ ਐਕਸ਼ਨ ਕੀ ਕੀਤਾ ਜਾਊਗਾ ਤੁਹਾਡੀ ਜਥੇਬੰਦੀ ਵੱਲੋਂ?
ਐਕਸ਼ਨ ਐਕਸ਼ਨ ਫਿਰ ਸਾਰੇ ਮਤਲਬ ਸਾਨੂੰ ਅਸੀਂ ਕੱਲ ਤੱਕ ਮਤਲਬ ਟਾਈਮ ਦਿੱਤਾ ਵਾ, ਸਾਢੇ ਨੌਂ ਵਜੇ ਅਸੀਂ ਨਹੀਂ ਤੇ ਥਾਣੇ ਸਾਰੇ ਮਤਲਬ ਸੰਘਰਸ਼ ਤੇਜ਼ ਕਰਾਂਗੇ। ਅਸੀਂ ਆਪਣੀ ਬਾਹਰ ਦੀਆਂ ਯੂਨੀਅਨ ਨੂੰ ਵੀ ਕਿਹਾ ਵਾ, ਜੇ ਉਹ ਬੰਦੇ ਤੇ ਨਾ ਪਰਚਾ ਹੋਇਆ ਤੇ ਸਾਡਾ ਸੰਘਰਸ਼ ਤੇਜ਼ ਹੋਊਗਾ ਸਰ, ਅਸੀਂ ਮਤਲਬ ਆਹ ਕੰਮ ਕੱਲ ਤੋਂ ਬੰਦ ਕਰ ਦਾਂਗੇ।
ਬਿਲਕੁਲ ਜੀ। ਕੀ ਗੱਲਬਾਤ ਹੋਈ ਤੁਹਾਡੇ ਕੋਲ?
ਭਾਜੀ, ਮੈਂ ਆਪਣੀ ਡਿਊਟੀ ਕਰਨ ਡਈ ਆ, ਪੰਦਰਾਂ ਵਾਰਡ ਨੰਬਰ ਦੇ ਵਿੱਚ ਆ, ਗੁਰੂ ਰਾਮਦਾਸ ਕਲੋਨੀ ਚ। ਤੇ ਉਹਨਾਂ ਨੇ ਭਾਜੀ ਆਏ, ਕਹਿੰਦੇ ਮੈਨੂੰ, ਕਹਿੰਦੇ ਇੱਧਰ ਵੀ ਸਫਾਈ ਕਰ। ਮੈਂ ਕਿਹਾ ਸਰ, ਮੇਰੀ ਡਿਊਟੀ ਨਹੀਂ ਇੱਧਰ, ਤੇ ਤੁਸੀਂ ਦਫ਼ਤਰ ਜਾਓ, ਉੱਥੇ ਪਤਾ ਕਰੋ ਕਿਹਦੀ ਡਿਊਟੀ ਆ ਤੇ ਉਹ ਆਪੇ ਕਰਨਗੇ, ਮੇਰੇ ਏਰੀਏ 'ਚ ਨਹੀਂ ਹੁੰਦਾ। ਮੈਂ ਫਿਰ ਵੀ ਉੱਥੇ ਨਾ ਗੁਰਾਂ ਉੱਥੇ ਭਵਾਨੀ ਮੰਦਿਰ ਲਾਗੇ ਵੇਰਕਾ ਡੇਅਰੀ ਆ, ਉੱਥੇ ਲਿਫਾਫੇ ਲਫੂਫੇ ਟੋਫ ਉਹਦੇ ਕੁਲਫੀਆਂ ਦੇ ਖਿਲਰੇ ਸੀ ਸੁੱਕੇ ਸੁੱਕੇ, ਮੈਂ ਇਕੱਠੇ ਕਰ ਦਿੱਤੇ। ਤੇ ਆਂਦਾ ਹਾਂ ਜਾ ਤੂੰ ਇੱਥੇ ਢੇਰੀ ਕਿਉਂ ਲਾਈ ਆ? ਤੇ ਮੈਂ ਕਿਹਾ ਕੋਈ ਨਹੀਂ ਸਰ, ਮੈਂ ਦੁਪਹਿਰੇ ਚੁਕਵਾ ਦੂੰਗੀ ਜੇ ਮੈਂ ਲਾਈ ਆ। ਤੇ ਤੇ ਇਹ ਉਧਰੋਂ ਆਇਆ, ਮੈਨੂੰ ਆਣ ਕੇ ਮੇਰੇ ਹੱਥੀ ਪਿਆ, ਗੱਲਾਂ ਬਾਤਾਂ ਬੜੀਆਂ ਗੰਦੀਆਂ ਗਾਲਾਂ ਕੱਢੀਆਂ ਨੇ ਕੁੜੀਆਂ ਦੀਆਂ ਵੀ।
ਕੌਣ ਸੀ, ਕੀ ਨਾਂ ਦਾ?
ਇਹਨੂੰ ਸ਼ਹੀਦ ਆਂਦੇ ਆ, ਸ਼ਹੀਦ, ਪੰਦਰਾਂ ਵਾਰਡ ਨੰਬਰ 'ਚ। ਤੇ ਗੰਦੀਆਂ ਗਾਲਾਂ ਕੱਢੀਆਂ, ਫਿਰ ਮੇਰੇ ਹੱਥੀ ਪਿਆ ਵਾ, ਫਿਰ ਆਂਦਾ ਕੁੱਤੀ ਚੂੜੀ ਨਾ ਹੋਵੇ। ਤੇ ਤੇ ਵਾਹਵਾ ਗੱਲਬਾਤ ਹੋਈ। ਫਿਰ ਮੈਂ ਆਪਣੇ ਮੁਲਾਜ਼ਮਾਂ ਨੂੰ ਸੱਦਿਆ ਦਫ਼ਤਰੋਂ, ਅਫਸਰ ਨੂੰ ਸੱਦਿਆ, ਫਿਰ ਉਹਨਾਂ ਨੂੰ ਦੱਸੀ ਗੱਲਬਾਤ। ਉਹਨਾਂ ਨੇ ਆਣ ਕੇ ਪੁੱਛਿਆ ਵੀ ਇੱਧਰ ਆ ਗੱਲ ਸੁ- ਸੁਣ ਸਾਡੀ, ਤੇ ਉਹਨਾਂ ਨੇ ਉਹਨੇ ਕੋਈ ਨਹੀਂ ਸੁਣੀ। ਉਹ ਨਾ ਪੈਂਦੀ ਸੱਤੇ ਗਾਲ ਕੁੜੀ ਦੀ ਅਫਸਰ ਨੂੰ ਕੱਢ ਦਿੱਤੀ, ਮੇਡ ਨੂੰ, ਉਹਨੂੰ ਗਾਲ ਕੱਢ ਦਿੱਤੀ ਤੇ ਉਹਨਾਂ ਨੇ ਫਿਰ ਮਾਰ ਦਿੱਤੀ, ਚਪੇੜ ਮਾਰ ਦਿੱਤੀ ਤੇ ਇਸੇ ਤੋਂ ਗੱਲ ਵੱਧ ਗਈ। ਇਹਨਾਂ ਨੇ ਫਿਰ ਹੱਥੀ ਤੱਕ ਪਏ ਆ, ਵਾਹਵਾ ਚਪੇੜਾ ਚਪੂੜਾ ਮਾਰੀਆਂ ਇਹਨਾਂ ਨੇ।
ਹੂੰ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ?
ਹਾਂਜੀ। ਹਾਂਜੀ, ਸਾਡੀ ਸਰ ਕੋਈ ਸੁਣਾਈ ਨਹੀਂ ਹੋਈ।
ਤੇ
ਪਿਸਤੌਲ ਕਹਿੰਦਾ ਮੈਂ ਨਾ ਪਿਸਟਲ ਕੱਢ ਕੇ ਤੁਹਾਡੇ ਗੋਲੀਆਂ ਮਾਰਨੀਆਂ, ਤੁਸੀਂ ਇੱਥੇ ਸਫਾਈ ਕਿਉਂ ਨਹੀਂ ਕਰਦੇ?
ਹੂੰ
ਹਾਂਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਆ, ਸਾਡੀ ਸੁਣਾਈ ਕੀਤੀ ਜਾਵੇ, ਜੋ ਕਾਰਵਾਈ ਕਰ ਕੀਤੀ ਜਾਂਦੀ ਹੈ ਕਰਵਾਓ ਕੰਮ। ਤੇ ਇਹ ਥੋੜੀ ਹੈ ਗੱਲ ਵੀ ਅਸੀਂ ਬੇਇੱਜ਼ਤੀ ਕਰਵਾਈਏ, ਇੱਕ ਸਫਾਈ ਕਰੀਏ, ਇੱਕ ਅਸੀਂ ਗੱਲਾਂ ਕਰਵਾਈਏ, ਬੇਇੱਜ਼ਤੀ ਕਰਾ- ਕਰਾਈਏ।